Gurmat Parkash World Wide channel ਤੇ ਮੈਂ ਮਨਦੀਪ ਕੌਰ। ਅੱਜ ਦੀ ਇਹ ਵੀਡੀਓ ਗੱਲ ਕਰਦੇ ਹਾਂ ਕਿ ਉਮਰ ਬਾਰੇ। ਬਾਹਰਲੀ ਕੰਟਰੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੰਜਾਹ, ਸੱਠ, ਇੱਥੋਂ ਤੱਕ ਅੱਸੀ, ਪਚਾਸੀ ਸਾਲ ਦੇ ਜੋ ਬਜ਼ੁਰਗ ਹੋਣਗੇ ਨਾ, ਉਹ ਵੀ ਵੱਡੀ ਵੱਡੀ ਕੰਪਨੀਆਂ ਦੇ ਸੀਈਓ, ਮੈਨੇਜਰ ਹੋਣਗੇ। ਪਰ ਲੇਕਿਨ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਮੈਂਟੈਲਿਟੀ ਹੈ ਕਿ ਜੇ ਕੋਈ ਚਾਲੀ ਪਲੱਸ ਕੋਈ ਬੰਦਾ ਕੁਝ ਸਿੱਖਣਾ ਚਾਹਵੇ ਤਾਂ ਲੋਕ ਉਹਦਾ ਹੀ ਮਜ਼ਾਕ ਬਣਾ ਲੈਣਗੇ ਕਿ ਇਹ ਉਮਰ ਇਹਦੀ ਸਿੱਖਣ ਦੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜੇਕਰ ਤੁਹਾਡੇ ਅੰਦਰ ਕੋਈ ਸੁਪਨੇ ਜੋ ਦੱਬੇ ਪਏ, ਉਹ ਬਚਪਨ ਦੇ ਵਿੱਚ ਤੁਸੀਂ ਸੁਪਨਾ ਦੇਖਿਆ ਸੀ, ਜਵਾਨੀ ਦੇ ਵਿੱਚ ਦੇਖਿਆ ਸੀ, ਲੇਕਿਨ ਉਹ ਤੁਸੀਂ ਕੰਮ ਨਹੀਂ ਕਰ ਪਾਏ, ਤੁਹਾਨੂੰ ਹਾਲਾਤਾਂ ਨੇ, ਤੁਹਾਨੂੰ ਜ਼ਿੰਦਗੀ ਨੇ ਮੌਕਾ ਨਹੀਂ ਦਿੱਤਾ, ਤਾਂ ਘਬਰਾਓ ਨਾ। ਕਿਉਂ? ਕਿਉਂਕਿ ਸਕਿੱਲ ਦਾ, ਗੁਣਾਂ ਦਾ ਉਮਰਾਂ ਦੇ ਨਾਲ ਕੋਈ ਸਬੰਧ ਨਹੀਂ ਹੈ। ਤੁਸੀਂ ਬਸ ਫਿਜ਼ੀਕਲ ਤੌਰ ਤੇ ਫਿਟ ਹੋਣੇ ਚਾਹੀਦੇ ਹੋ, ਮੈਂਟਲ ਤੌਰ ਤੇ ਪ੍ਰਪੇਅਰ ਹੋਣੇ ਚਾਹੀਦੇ ਹੋ, ਤੇ ਉਮਰ ਦਾ ਜਾਂ ਲੋਕਾਂ ਦਾ ਕਿ ਲੋਕ ਕੀ ਕਹਿਣਗੇ, ਇਹ ਗੱਲ ਆਪਣੇ ਮਨ ਦੇ ਵਿੱਚੋਂ ਕੱਢ ਦਿਓ। ਕਿਉਂ? ਕਿਉਂਕਿ ਜਿੰਨੇ ਕੁਝ ਕਰਨਾ ਹੁੰਦਾ ਹੈ, ਉਮਰਾਂ ਵੱਲ ਨਹੀਂ ਦੇਖਦਾ। ਹਮੇਸ਼ਾ ਜੋ ਵੀ ਕੁਝ ਸੁਪਨੇ ਤੁਸੀਂ, ਚਾਹੇ ਉਹ ਬਚਪਨ ਦੇ ਤੁਹਾਡੇ ਸੁਪਨੇ ਆ ਲੇਕਿਨ ਹਜੇ ਤੱਕ ਪੂਰੇ ਨਹੀਂ ਹੋਏ, ਅੱਜ ਤੁਹਾਡੇ ਕੋਲ ਪੈਸਾ ਹੈ, ਤੁਸੀਂ ਉਹ ਸੁਪਨੇ ਪੂਰੇ ਕਰ ਸਕਦੇ ਹੋ, ਤਾਂ ਦੇਰ ਕਿਸ ਗੱਲ ਦੀ? ਸੋ Gurmat Parkash World Wide channel ਹਮੇਸ਼ਾ ਤੁਹਾਨੂੰ ਇਹੀ ਮੋਟੀਵੇਟ ਕਰਦਾ ਰਹੇਗਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮਕਸਦ ਨੂੰ ਚੁਣੋ ਤੇ ਉਹ ਮਕਸਦ ਨੂੰ ਪੂਰਾ ਕਰਨ ਵਾਸਤੇ ਕੋਈ ਟਾਈਮ, ਕੋਈ ਰੰਗ ਰੂਪ, ਕੋਈ ਜਾਤ, ਕੋਈ ਉਮਰ ਉਹ ਮੈਟਰ ਨਹੀਂ ਕਰਦੀ। ਹਮੇਸ਼ਾ ਤੁਹਾਡੇ ਵਿੱਚ ਇਹ ਚਾਹਤ ਹੋਣੀ ਚਾਹੀਦੀ ਹੈ ਕਿ ਮੈਂ ਉਸ ਸੁਪਨੇ ਨੂੰ ਪੂਰਾ ਕਰਨਾ ਹੈ। ਕਦੀ ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕਾਂ ਦਾ ਤਾਂ ਕੰਮ ਹੈ ਗੱਲਾਂ ਕਰਨ ਦਾ। ਜੇਕਰ ਅਸੀਂ ਲੋਕਾਂ ਦੀਆਂ ਗੱਲਾਂ ਸੁਣਾਂਗੇ ਤਾਂ ਅਸੀਂ ਆਪ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ। ਸੋ ਲੋਕਾਂ ਨੂੰ ਇਗਨੋਰ ਕਰਕੇ, ਕਿਉਂਕਿ ਲੋਕ ਉਹੀ ਟੌਂਟ ਮਾਰਦੇ ਨੇ, ਉਹੀ ਮਜ਼ਾਕ ਉਡਾਉਂਦੇ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਤਾਂ ਕੁਝ ਕੀਤਾ ਹੁੰਦਾ ਤੇ ਨਾ ਹੀ ਕੁਝ ਕਰ ਸਕਦੇ ਨੇ। ਸੋ ਉਹਨਾਂ ਲੋਕਾਂ ਨੂੰ ਇਗਨੋਰ ਕਰ।